ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਵਿੱਚ ਮੈਂ ਗੱਲ ਕਰਨੀ ਆ ਕਿ ਜਿਹੜਾ ਤੁਸੀਂ ਆਪਣੇ ਘਰੇ ਸਰਕਾਰਾਂ ਦੇ ਨਾਮ ਦਾ, ਪੀਰਾਂ ਦੇ ਨਾਮ ਦਾ, ਫਕੀਰਾਂ ਦੇ ਨਾਮ ਦਾ, ਆਪਣੇ ਪੀਰ ਦੇ ਨਾਮ ਦਾ ਚਿਰਾਗ ਜਗਾਉਂਦੇ ਹੋ, ਚਿਰਾਗ ਰੋਸ਼ਨ ਕਰਦੇ ਹੋ, ਉਸ ਚਿਰਾਗ ਦਾ ਜਿਹੜਾ ਮੂੰਹ ਆ ਉਹ ਤੁਸੀਂ ਕਿਹੜੀ ਸਾਈਡ ਰੱਖਦੇ ਹੋ? ਸਭ ਤੋਂ ਪਹਿਲਾਂ ਤਾਂ ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦੇਣਾ ਆ। ਅਗਲੀ ਗੱਲ ਜਿਹੜੀ ਵੀ ਆ ਵੀ ਉਹਦਾ ਮੂੰਹ ਕਿੱਧਰ ਹੋਣਾ ਚਾਹੀਦਾ, ਕਿੱਧਰ ਨਹੀਂ ਹੋਣਾ ਚਾਹੀਦਾ, ਮੈਂ ਅਗਲੀ ਵੀਡੀਓ ਵਿੱਚ ਦੱਸੂੰਗਾ। ਪਰ ਸਭ ਤੋਂ ਪਹਿਲਾਂ ਤੁਸੀਂ ਕਮੈਂਟਸ ਵਿੱਚ ਜਾਂ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਤੁਸੀਂ ਫੋਲੋ ਕਰਕੇ ਉੱਥੇ ਆਪਣੇ ਉਸ ਚਿਰਾਗ ਦੀ ਮੈਨੂੰ ਫੋਟੋ ਭੇਜ ਸਕਦੇ ਹੋ ਕਿ ਸਾਡੇ ਜਿਹੜੇ ਚਿਰਾਗ ਜਗਦੇ ਨੇ ਘਰੇ, ਉਸ ਦਾ ਮੂੰਹ ਇੱਧਰਲੇ ਪਾਸੇ ਆ। ਫਿਰ ਮੈਂ ਤੁਹਾਨੂੰ ਉਸ ਫੋਟੋ ਦੇ ਨਾਲ ਦੀ ਨਾਲ ਰਿਪਲਾਈ ਕਰ ਦੂੰਗਾ ਦੇਖ ਕੇ ਕਿ ਸਹੀ ਆ ਜਾਂ ਇਹਨੂੰ ਕਿਵੇਂ ਰੱਖਣਾ ਹੈ। ਠੀਕ ਆ ਬਾਬੇ, ਹੁਣ ਦੇਰ ਨਾ ਕਰੋ, ਇੰਸਟਾਗ੍ਰਾਮ ਤੇ ਫੋਲੋ ਕਰ ਲਿਓ ਤੇ ਘਰੇ ਜੇ ਤੁਸੀਂ ਚਿਰਾਗ ਜਗਾਉਂਦੇ ਹੋ ਉਹਦੀ ਫੋਟੋ ਖਿੱਚ ਕੇ ਮੈਨੂੰ ਜ਼ਰੂਰ ਭੇਜੋ ਤਾਂ ਕਿ ਮੈਂ ਦੇਖ ਕੇ ਦੱਸ ਸਕਾਂ ਕਿ ਉਸ ਚਿਰਾਗ ਦਾ ਜਿਹੜਾ ਮੂੰਹ ਤੁਸੀਂ ਰੱਖਿਆ ਆ ਸਹੀ ਆ ਜਾਂ ਨਹੀਂ। jai sai ji ਦੀ।